ਮੇਜਰ ਹਰਭਜਨ ਸਿੰਘ ਦੇ ਸ਼ਹੀਦੀ ਦਿਵਸ ਮੌਕੇ ਤੇ ਪਿੰਡ ਬੱਠੇ ਭੈਣੀ ਦੇ ਵਿੱਚ ਉਹਨਾਂ ਦੇ ਸਮਾਰਕ ਤੇ ਇੱਕ ਸ਼ਰਧਾਂਜਲੀ ਸਮਾਗਮ ਆਯੋਜਿਤ ਕੀਤਾ ਗਿਆ। ਇਸ ਸਮਾਗਮ ਵਿੱਚ ਸ਼ਹੀਦ ਮੇਜਰ ਦੇ ਪਰਿਵਾਰ, ਪਿੰਡ ਵਾਸੀਆਂ ਅਤੇ ਫੌਜ ਦੇ ਉੱਚ ਅਧਿਕਾਰੀਆਂ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਫੌਜ ਦੇ ਜਵਾਨਾਂ ਨੇ ਸ਼ਹੀਦ ਨੂੰ ਸਲਾਮੀ ਦਿੱਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਭੇਜ ਸਿੰਘ ਨੇ ਦੱਸਿਆ ਕਿ ਹਰ ਸਾਲ ਗਿਆਰਾਂ ਤੇ ਬਾਰਾਂ ਸਤੰਬਰ ਨੂੰ ਪਿੰਡ ਬੱਠੇ ਪੈਣੀ ਦੇ ਵਿੱਚ ਮੇਜਰ ਹਰਭਜਨ ਸਿੰਘ ਦੀ ਯਾਦ ਵਿੱਚ ਸ਼ਹੀਦੀ ਸਮਾਗਮ ਕਰਵਾਇਆ ਜਾਂਦਾ ਹੈ। ਮੇਜਰ ਹਰਭਜਨ ਸਿੰਘ ਦਾ ਜਨਮ ਤਿੰਨ ਅਗਸਤ ਉੱਨੀ ਸੌ ਇਕਤਾਲੀ ਨੂੰ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬੱਠੇ ਪੈਣੀ ਦੇ ਵਿੱਚ ਹੋਇਆ ਸੀ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਫੌਜ ਦੇ ਵਿੱਚ ਭਰਤੀ ਹੋਏ। ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਉਹਨਾਂ ਨੇ ਬਤੌਰ ਐਡਜੂਟੈਂਟ ਡਿਊਟੀ ਨਿਭਾਈ। ਇਸ ਤੋਂ ਬਾਅਦ ਉਹ ਅਠਾਰਾਂ ਰਾਜਪੂਤ ਰੈਜੀਮੈਂਟ ਦੇ ਵਿੱਚ ਮੇਜਰ ਬਣੇ। ਗਿਆਰਾਂ ਸਤੰਬਰ ਉੱਨੀ ਸੌ ਸਤਾਹਠ ਨੂੰ ਭਾਰਤ ਚੀਨ ਸਰਹੱਦ ਤੇ ਮੇਜਰ ਹਰਭਜਨ ਸਿੰਘ ਨੂੰ ਚੀਨੀ ਫੌਜ ਨੇ ਤਿੰਨ ਪਾਸਿਓਂ ਘੇਰ ਲਿਆ। ਖੁੱਲੇ ਮੈਦਾਨ ਵਿੱਚ ਫਸੇ ਹੋਣ ਦੇ ਬਾਵਜੂਦ ਉਹਨਾਂ ਨੇ ਆਪਣੇ ਜਵਾਨਾਂ ਨੂੰ ਚੀਨੀ ਫੌਜੀਆਂ ਦਾ ਮੂੰਹ ਤੋੜ ਜਵਾਬ ਦੇਣ ਦੇ ਲਈ ਉਤਸ਼ਾਹਿਤ ਕੀਤਾ। ਦੋਵਾਂ ਪਾਸਿਆਂ ਤੋਂ ਹੋ ਰਹੀ ਗੋਲੀਬਾਰੀ ਦੌਰਾਨ ਉਹ ਅੱਗੇ ਵਧੇ ਤੇ ਦੁਸ਼ਮਣਾਂ ਦੀਆਂ ਮਸ਼ੀਨ ਗੰਨਾਂ ਅਤੇ ਹੱਥ ਗੋਲਿਆਂ ਨੂੰ ਨਸ਼ਟ ਕਰਦੇ ਗਏ, ਜਿਸ ਨਾਲ ਚੀਨੀ ਫੌਜੀ ਪਿੱਛੇ ਹਟ ਗਏ। ਇਸ ਬਹਾਦਰੀ ਦਾ ਪ੍ਰਦਰਸ਼ਨ ਕਰਦੇ ਹੋਏ ਉਹ ਸ਼ਹੀਦ ਹੋ ਗਏ। ਉਹਨਾਂ ਦੀ ਇਸ ਬੇਮਿਸਾਲ ਬਹਾਦਰੀ ਦੇ ਲਈ ਉਹਨਾਂ ਨੂੰ ਮਰਨ ਉਪਰੰਤ ਤਤਕਾਲੀ ਰਾਸ਼ਟਰਪਤੀ ਡਾਕਟਰ ਜ਼ਾਕਿਰ ਹੁਸੈਨ ਵੱਲੋਂ ਮਹਾਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ।
ਦਾ ਸ਼ਹੀਦ ਭਾਈ ਮੇਜਰ ਹਰਭਜਨ ਸਿੰਘ ਜੀ, ਜੋ ਕਿ ਉੱਨੀ ਸੌ ਸਤਾਹਠ ਨਥੂਲਾ ਬਾਰਡਰ ਤੇ ਚੀਨ ਦੇ ਨਾਲ ਜੰਗ ਲੜਦਿਆਂ ਹੋਇਆ ਜੀ, ਤੇ ਮਰਨ ਉਪਰੰਤ, ਸ਼ਹੀਦੀ ਉਪਰੰਤ ਉਹਨਾਂ ਨੂੰ ਮੌਕੇ ਦੇ ਰਾਸ਼ਟਰਪਤੀ ਨੇ ਉਹਨਾਂ ਨੂੰ ਮਹਾਂਵੀਰ ਚੱਕਰ ਵਿਜੇਤਾ ਉਹਨਾਂ ਨੂੰ ਸਨਮਾਨ ਕੀਤਾ ਜੀ। ਤੇ ਉਸ ਤੋਂ ਉਪਰੰਤ ਸਾਡੇ ਨਗਰ ਦੇ ਵਿੱਚ ਹਰ ਸਾਲ ਗਿਆਰਾਂ ਤਰੀਕ ਨੂੰ ਬੜੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਦਾ ਦਿਹਾੜਾ ਮਨਾਇਆ ਜਾਂਦਾ, ਜੋ ਕਿ ਅੱਜ ਸਵੇਰੇ ਪਹਿਲਾਂ ਮਿਲਟਰੀ ਦੇ ਜਵਾਨ ਸ਼ਹੀਦਾਂ ਸਿੰਘਾਂ ਨੂੰ ਸ਼ਰਧਾਂਜਲੀ ਭੇਟ ਕਰਕੇ ਗਏ ਆ। ਉਸ ਤੋਂ ਉਪਰੰਤ ਅੱਜ ਸਾਰਾ ਦਿਨ ਤੇ ਖੁੱਲ੍ਹੇ ਪੰਡਾਲ ਦੇ ਵਿੱਚ ਦੀਵਾਨ ਸਜਣੇ ਆ, ਜਿਸ ਦੇ ਵਿੱਚ ਉੱਚ ਕੋਟੀ ਦੇ ਵਿਦਵਾਨ ਰਾਗੀ ਢਾਡੀ ਪਹੁੰਚ ਰਹੇ ਆ।